ਤੂੰ ਤੂੰ ਮੈਂ ਮੈਂ ਨਾ ਕਰ, ਹੱਥ ਮੇਰਾ ਵੀ ਬਹੁਤ ਗਰਮ ਆ, ਦੱਸਤਾ ਤੈਨੂੰ, ਮੇਰਾ ਹੱਥ ਭੈੜਾ ਮੇਰਾ।
ਯਾਰ ਤੂੰ ਹੱਥ ਗਰਮ ਕੀ ਕਰ ਲੇਂਗਾ ਯਾਰ ਤੂੰ ਬਾਲਾਂ ਚਾ ਮੈਂ ਤੇਰਾ ਆਂਢ ਗੁਆਂਢ ਕੱਢਦਾ ਜ਼ਰੂਰ।
ਕੀ ਮੇਰੀ ਗੱਲ ਸੁਣ, ਓ ਹੈਲੋ ਪਰੜ
ਕੋਈ ਨਹੀਂ, ਟਾਈਮ ਤਾਂ ਲੱਗੂਗਾ ਹਜੇ।
ਮੰਜੇ ਬਿਸਤਰੇ ਮੰਗਾ ਲਾ ਮੈਂ 4 ਦਿਨ।
ਯਾਰ ਬਾਈ ਮੈਂ ਇੱਥੇ ਬਰਾਤ ਆਇਆ ਯਾਰ ਵੀ 4 ਦਿਨ ਰਹਿਣਾ।
ਚੱਲ ਪਾਣੀ ਲਿਆ ਯਾਰ, ਗੱਲਾਂ ਬਹੁਤ ਮਾਰਦਾ ਤੂੰ ਮੈਨੂੰ। ਹਾਂਜੀ,
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਹੋ?
ਹਾਂ ਠੀਕ ਹੈ।
ਤੇ ਮੈਨੂੰ ਨਾ ਬਾਈ ਆਪਣੇ ਫਰੀਦਕੋਟ ਵਾਲੇ ਬਲਵਿੰਦਰ ਨੇ ਭੇਜਿਆ ਸੀਗਾ, ਉਹ ਕਹਿੰਦਾ ਸੀ ਕੋਈ ਪਾਣੀ ਦੀ ਪ੍ਰੋਬਲਮ ਆ ਤੁਹਾਡੇ ਇੱਧਰ।
ਹਾਂ ਪਾਣੀ, ਅੱਛਾ ਅੱਛਾ ਪਲੰਬਰ ਹੈ।
ਪਲੰਬਰ ਆ ਬਾਈ ਮੈਂ। ਹਾਂ ਹਾਂ,
ਪਾਣੀ ਨਹੀਂ ਆਉਂਦਾ ਯਾਰ, ਕਿਉਂਕਿ ਹੁਣ ਮੇਰੀ ਵੀ ਸਿਹਤ ਜੀ ਨਹੀਂ ਠੀਕ ਨਹੀਂ ਰਹਿੰਦੀ ਗੀ।
ਕੋਈ ਨਹੀਂ, ਚੈੱਕ ਕਰ ਲੈਂਦੇ ਬਾਈ। ਨਹੀਂ ਨਹੀਂ, ਕੋਈ ਨਹੀਂ, ਕਰ ਲੈਂਦੇ ਚੈੱਕ।
ਹਾਂ ਪਾਣੀ ਮੈਨੂੰ ਬਹੁਤ ਦਿੱਕਤ ਆ।
ਨਹੀਂ ਕੋਈ ਨਹੀਂ, ਕਰ ਲੈਂਦੇ ਚੈੱਕ।
ਆਹ ਆਰੀ ਕਾਹਦੇ ਵਾਸਤੇ ਲਿਆਂਦੀ ਪਿਆ?
ਇਹ ਟਮਾਟਰ ਕੱਟਣ ਵਾਸਤੇ ਆ।
ਕੀ ਕਰੀ ਜਾਂਦਾ ਯਾਰ, ਆਰੀ ਨਾਲ ਟਮਾਟਰ ਕੱਟੇਗਾ ਦੱਸ?
ਤੇ ਬਾਈ ਯਾਰ ਮੈਂ ਪਲੰਬਰ ਦਾ ਕੰਮ ਕਰਦਾ, ਠੀਕ ਹੈ। ਕੋਈ ਪੈਪ ਕੱਟਣੀ ਪੈਂਦੀ ਹੈ, ਪੈਪ ਕੱਟ ਕੇ ਜੋੜ ਲਾਉਣਾ ਪੈਂਦਾ, ਇਹ ਉਹਦੇ ਵਾਸਤੇ ਹੈ। ਸੰਦਾਂ ਤੋਂ ਬਿਨਾਂ ਨਹੀਂ ਨਾ ਕੰਮ ਹੁੰਦਾਗਾ।
ਅੱਛਾ ਚੱਲ ਪਾਣੀ ਲਿਆ ਜਿਵੇਂ ਮਰਜ਼ੀ ਯਾਰ, ਮੈਨੂੰ ਕੀ ਲੈਣਾ।
ਹਾਂ ਕੋਈ ਨਹੀਂ, ਮੈਂ ਕਰ ਲੈਣਾ ਚੈੱਕ ਕਰ ਲੈਣਾ ਕੋਈ।
ਇਹ ਕਰਦਾ
ਇਹ ਬਾਈ ਟੂਟੀ ਛੱਡ ਕੇ ਵੇਹਣਾ ਵੀ ਪਾਣੀ ਆਉਂਦਾ ਕਿਉਂ ਨਹੀਂ।
ਤੇਰਾ ਦਿਮਾਗ ਸਹੀ ਆ ਯਾਰ? ਉਹ ਮੈਂ ਪਾਣੀ ਲਿਆਉਣਾ।
ਤੇ ਬਾਈ ਮੈਂ ਪਾਣੀ ਲਿਆਉਣ ਵਾਸਤੇ ਹੀ ਆਇਆ ਇੱਥੇ, ਤੇਰਾ ਪਾਣੀ ਸੈੱਟ ਕਰਨ ਹੀ ਆਇਆ ਮੈਂ, ਹੋਰ ਮੈਂ ਕਿਹੜਾ ਸਬਜ਼ੀ ਵੇਚਣ ਦਾ ਕੰਮ ਕਰਦਾ।
ਨਹੀਂ ਉਹ ਤਾਂ ਠੀਕ ਹੈ, ਪਰ ਟੂਟੀ ਨੂੰ ਛੇੜਨ ਦਾ ਕੀ ਮਤਲਬ ਯਾਰ?
ਯਾਰ ਬਾਈ ਟੂਟੀ ਖੋਲ ਕੇ ਵੇਖਾਂਗੇ, ਇੱਧਰੋਂ ਗੇਟ ਵਾਲ ਖੋਲ ਕੇ ਵੇਖਾਂਗੇ, ਫੇਰ ਹੀ ਪਤਾ ਲੱਗੂਗਾ ਵੀ ਨੁਕਸ ਕਿੱਥੇ ਆ।
ਕਮਾਲ ਆ ਯਾਰ। ਚੱਲ
ਤੈਨੂੰ ਬਾਈ ਕੰਮ ਚਾਹੀਦਾ ਨਾ,
ਉਹ ਮੈਨੂੰ ਤਾਂ ਪਾਣੀ ਚਾਹੀਦਾ।
ਪਾਣੀ ਆਉਣਾ ਚਾਹੀਦਾ ਨਾ ਤੈਨੂੰ।
ਹਾਂ ਹੁਣ ਮੈਂ ਇੰਨਾ ਖਰਚਾ ਕੀਤਾ, ਕਾਹਦੇ ਵਾਸਤੇ ਕੀਤਾ ਘਰ ਤੇ?
ਕੋਈ ਨਹੀਂ, ਮੈਂ ਕਰ ਲੈਣਾ ਚੈੱਕ ਫਿਰ। ਹਜੇ 5-7 ਮਿੰਟ ਤਾਂ ਹੋਏ ਨਹੀਂ ਮੈਨੂੰ ਆਏ ਨੂੰ, ਟਾਈਮ ਤਾਂ ਲੱਗੂਗਾ, ਕੋਈ ਵੀ ਕੰਮ ਕਰਨਾ ਵੀ ਟਾਈਮ ਤਾਂ ਲੱਗਦਾ ਨਾ।
ਚੱਲ ਚੱਲ ਚਾਹ ਤਾਂ ਮੈਨੂੰ ਲੱਗਦਾ ਨਹੀਂ ਪੀਣੀ ਹੋਣੀ ਤੂੰ, ਮੈਨੂੰ ਲੱਗਦਾ।
ਉਹ ਤਾਂ ਬਾਈ ਕੋਈ ਨਹੀਂ, ਮਰਜ਼ੀ ਹੈ ਤੇਰੀ।
ਹਾਂ ਤੂੰ ਵੈਸੇ ਹੀ ਗਰਮ ਜਿਹਾ ਬੰਦਾ ਲੱਗਦਾ ਮੈਨੂੰ ਪਹਿਲਾਂ ਹੀ, ਵੀ ਚਾਹ ਪੀ ਕੇ ਆਇਆ ਘਰੋਂ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਨਹੀਂ। ਆਹ ਗੇਟ ਵਾਲ ਹੀ ਬੰਦ ਪਿਆ ਤੇਰਾ, ਪਾਣੀ ਕਿੱਥੋਂ ਆਵੇ?
ਉਹ ਯਾਰ ਮੈਂ ਤੈਨੂੰ ਪਾਣੀ ਵਾਸਤੇ ਕਹੀ ਜਾਂਦਾ, ਕਦੇ ਗੇਟ ਵਾਲ ਕਦੇ ਟੂਟੀਆਂ ਛੇੜੀ ਜਾਂਦਾ ਯਾਰ।
ਉਹ ਯਾਰ ਬਾਈ ਯਾਰ ਜਦੋਂ ਗੇਟ ਵਾਲ ਬੰਦ ਆ, ਟੂਟੀ 'ਚ ਪਾਣੀ ਕਿਵੇਂ ਆਊਗਾ? ਗੇਟ ਵਾਲ ਨਹੀਂ ਪਾਣੀ ਆਉਣਾ ਨਾ।
ਤੂੰ ਲਿਆ ਪਾਣੀ ਲਿਆ ਫਿਰ, ਜਲਦੀ ਕਰ ਪਾਣੀ ਲਿਆ।
ਕੋਈ ਨਹੀਂ, ਟਾਈਮ ਤਾਂ ਲੱਗੂਗਾ ਹਜੇ।
ਮੰਜੇ ਬਿਸਤਰੇ ਮੰਗਾ ਲਾ ਮੈਂ 4 ਦਿਨ।
ਯਾਰ ਬਾਈ ਮੈਂ ਇੱਥੇ ਬਰਾਤ ਆਇਆ ਯਾਰ ਵੀ 4 ਦਿਨ ਰਹਿਣਾ।
ਚੱਲ ਪਾਣੀ ਲਿਆ ਯਾਰ, ਗੱਲਾਂ ਬਹੁਤ ਮਾਰਦਾ ਤੂੰ, ਮੈਨੂੰ ਪਤਾ ਸੀ।
ਉਹ ਯਾਰ ਬਾਈ ਮੈਨੂੰ ਕੰਮ ਕਰ ਲੈਣ ਦੇ, ਠੀਕ ਆ ਨਾ?
ਕਰ ਲਾ ਕਰ ਲਾ ਯਾਰ ਪਾਣੀ ਲਿਆ।
ਹਾਂ ਮੈਨੂੰ ਤੇਰੇ ਲੱਛਣ ਲੱਗਦੇ ਨਹੀਂ ਕੰਮ ਕਰਾਉਣ ਵਾਲੇ।
ਉਹ ਨਹੀਂ ਯਾਰ, ਜੇ ਇੰਨੇ ਪੈਸੇ ਮੈਂ ਲਾ ਸਕਦਾ ਘਰ ਤੇ ਲਾ ਸਕਦਾ, ਤੇ ਮੈਂ ਪਾਣੀ ਵਾਸਤੇ ਸੱਦਿਆ ਤੈਨੂੰ, ਹੋਰ ਉਹੀ ਗੱਲ।
ਤੇ ਮੈਨੂੰ ਦੱਸ, ਉਹ ਤੇ ਬਾਈ ਅਸੀਂ ਵੀ ਰੋਜ਼ ਇਹੀ ਕੰਮ ਕਰਦੇ ਆ ਯਾਰ। ਮੈਂ ਕੋਈ ਮਾੜਾ ਮੋਟਾ ਪਲੰਬਰ ਥੋੜੀ ਆ, ਇੰਟਰਨੈਸ਼ਨਲ ਪਲੰਬਰ ਆਪਾਂ।
ਇੰਟਰਲੋਕ ਲਾਉਂਦਾ ਸੀ ਪਹਿਲਾਂ,
ਇੰਟਰਲੌਕ ਨਹੀਂ, ਇੰਟਰਨੈਸ਼ਨਲ ਪਲੰਬਰ।
ਲੱਗਦਾ ਤਾਂ ਹੈ ਨਹੀਂ। ਚੱਲ ਲਿਆ ਪਾਣੀ ਯਾਰ।
ਦੁਬਈ 'ਚ ਆਪਣਾ ਕੰਮ ਚੱਲੀ ਜਾਂਦਾ।
ਅੱਛਾ ਤੈਨੂੰ ਕਹਿਣਾ ਵਾ ਆ ਗਿਆ ਡਬਈ।
ਓ ਯਾਰ ਤੂੰ ਮੈਨੂੰ ਕੰਮ ਕਰਨ ਦੇ ਆਪਣਾ।
ਦੁਬਈ ਚ ਚੱਲਦਾ ਨਹੀਂ ਕੰਮ।
ਅੱਛਾ ਮੈਨੂੰ ਐਂ ਦੱਸ ਵੀ ਇਹਦੇ ਚ ਪਾਈਪਲਾਈਨ ਪਾਈ ਵੀ ਹੈ ਨਾ?
ਕਿਹਦੇ ਚ?
ਆ ਕੰਧ ਦੇ ਵਿੱਚ ਝਿਰੀ ਮਾਰ ਕੇ ਜਿਹੜੀ ਪਾਈਪਲਾਈਨ ਪੈਂਦੀ ਹੁੰਦੀ ਹੈ, ਪਾਈ ਹੈ ਨਾ ਉਹ?
ਕੰਧ 'ਚ ਪਾਈਪ ਲਾਈਨ ਕੰਧ 'ਚ ਪਾਉਣੀ ਸੀ?
ਯਾਰ ਬਾਈ ਉੱਤੇ ਟੈਂਕੀ ਰੱਖੀ ਹੈ?
ਨਹੀਂ ਨਹੀਂ, ਕੰਧ ਦੇ ਵਿੱਚ।
ਹਾਂ।
ਉਹ ਤੈਨੂੰ ਕੰਮ ਵਾਲਾ ਕਿਹਨੇ ਬਣਾਇਆ ਓਏ?
ਯਾਰ ਤੂੰ
ਪਹਿਲਾਂ ਮੇਰੀ ਗੱਲ ਸੁਣ, ਮੈਂ ਕੰਧ ਪੜਵਾਵਾਂ ਆਪਦੀ, ਹੈ ਕੰਧ ਦੇ ਵਿੱਚ ਮੈਂ ਪਾਈਪਾਂ ਫਿੱਟ ਕਰਵਾਵਾਂ।
ਅੱਛਾ
ਉਹ ਬੱਲੇ ਤੇਰੇ, ਕੰਧਾਂ ਖਰਾਬ ਕਰਨੀਆਂ ਆਪਦੀਆਂ। ਆ ਪੱਥਰ ਪਤਾ ਕਿੱਡਾ ਮਹਿੰਗਾ ਲੱਗਿਆ ਦੇ।
ਉਹ ਬਾਈ ਉਹ ਭਰਾਵਾ ਮੇਰੀ ਗੱਲ ਸੁਣ, ਉੱਤੇ ਟੈਂਕੀ ਰੱਖੀ ਆ ਕਿ ਨਹੀਂ ਰੱਖੀ ਗਈ?
ਕਿਉਂ ਰਖਾਉਂਗਾ ਟੈਂਕੀ ਯਾਰ ਮੈਂ? ਮੇਰੇ ਦਿਮਾਗ 'ਚ ਨੁਕਸ ਹੈ ਨਾ, ਮੇਰੇ ਮੱਥੇ ਤੇ ਲਿਖਿਆ ਮੈਂ ਪਾਗਲ ਆ, ਮੈਂ ਟੈਂਕੀ ਰਖਾਵਾਂ ਉੱਤੇ, ਇਹਦੇ ਵਿੱਚ ਤੇਰੀ ਕਿਰਾ ਕੰਧਾਂ ਪਾੜ ਕੇ ਵਿੱਚ ਪਾਈਪਾਂ ਫਿੱਟ ਕਰਾਵਾਂ ਮੈਂ?
ਉਹ ਯਾਰ
ਕਮਲੇ ਨੇ ਕੁੱਤੇ ਨੇ ਵੱਢਿਆ, ਹਲਕੇ ਕੁੱਤੇ ਨੇ ਵੱਢਿਆ ਮੈਨੂੰ ਯਾਰ। ਬੱਲੇ ਉਹ ਤੇਰੇ ਗੱਲਾਂ ਕਿਹੜੀਆਂ ਕਰੀ ਜਾਂਦਾ ਯਾਰ ਤੂੰ? ਤੈਨੂੰ ਮਿਸਤਰੀ ਕਿਹਨੇ ਬਣਾਇਆ?
ਤੂੰ ਯਾਰ ਕਮਾਲ ਕਰੀ ਜਾਂਦਾ ਯਾਰ, ਮੈਂ ਤਾਂ ਬੰਦਾ ਪਹਿਲੀ ਵਾਰੀ ਵੇਖਿਆ ਇਹ ਯਾਰ। ਉੱਤੇ ਯਾਰ ਟੈਂਕੀ ਰੱਖਣੀ ਪੈਂਦੀ ਹੈ।
ਮੈਂ ਤੈਨੂੰ ਪਹਿਲੀ ਵਾਰੀ ਵੇਖਿਆ ਆ ਕਿ ਉੱਤੇ ਟੈਂਕੀ ਰੱਖਣੀ ਪੈਂਦੀ ਆ ਇਹਦੇ ਵਿੱਚ ਕੰਧਾਂ ਪਾੜ ਕੇ।
ਹਾਂ ਪਾਈਪ ਪਊਗੀ, ਟੈਂਕੀ ਭਰੂਗੀ, ਫਿਰ ਪਾਈਪ ਲਾਈਨ ਵਿੱਚ ਦੀ ਪਾਣੀ ਆਊਗਾ, ਫਿਰ ਟੂਟੀ ਚੱਲੂਗੀ।
ਉਹ ਜਾ ਉਹ ਤੂੰ ਉਹ ਭਰਾਵਾ ਤੂੰ ਕੰਮ ਦਾ ਬੰਦਾ ਹੈ ਨਹੀਂਗਾ। ਉਹ ਤੂੰ ਚੱਕ ਸੰਦ ਤੁਰ ਇੱਥੋਂ ਆਪਦਾ।
ਨਹੀਂ
ਤੈਨੂੰ ਸੱਦਿਆ ਪਾਣੀ ਲਿਆਉਣ ਵਾਸਤੇ ਆ ਤੇ ਤੂੰ ਹੋਰ ਹੀ ਗੱਲਾਂ ਕਰੀ ਜਾਂਦਾ ਯਾਰ।
ਮੇਰੀ ਗੱਲ ਸੁਣ,
ਇਹਦੇ ਚ ਪੈਪ ਫਿੱਟ ਕਰਾ ਹੈ, ਤੂੰ ਤਾਂ ਕੰਧਾਂ ਪਾੜਨ ਨੂੰ ਫਿਰਦਾ ਮੇਰੀਆਂ। ਤੂੰ
ਤੂੰ ਪਹਿਲਾਂ ਨਹਾਉਣਾ ਨੀਗਾ?
ਨਹਾਉਣਾ ਜਾਨਾ ਗਵਾਂਢੀਆਂ ਤੋਂ ਲਈ ਦੀ ਬਾਲਟੀ ਭਰ ਕੇ।
ਜੰਗਲ ਪਾਣੀ ਜਾਣਾ, ਉਦੋਂ ਪਾਣੀ ਕਿੱਥੋਂ ਲਿਆਉਣਾ? ਹਾਂ ਤੇ ਉਹਨਾਂ ਦੇ ਪਾਣੀ ਕਿੱਥੋਂ ਆਉਂਦਾ? ਉਹਨਾਂ ਦੇ ਤਾਂ ਟੈਂਕੀ ਰੱਖੀ ਹੈ, ਫੇਰ ਹੀ ਟੂਟੀਆਂ 'ਚ ਪਾਣੀ ਆਊਗਾ।
ਉਹ ਯਾਰ ਉਹਨਾਂ ਦਾ ਜਿੱਥੋਂ ਮਰਜ਼ੀ ਆਉਂਦਾ ਹੋਵੇ, ਮੈਂ ਕੀ ਲੈਣਾ ਯਾਰ, ਮੈਂ ਤਾਂ ਉਹਨਾਂ ਦਾ ਪਾਣੀ ਲਿਆਉਣਾ ਬਸ।
ਯਾਰ ਪਾਣੀ ਹੁਣ ਇਹਦੇ 'ਚ ਮੈਂ ਜਾਦੂ ਮਾਰ ਕੇ ਲਿਆ ਦਾਂ ਕਿ ਥੱਲੇ ਬੋਰ ਕਰ ਦਿਆਂ ਤੈਨੂੰ ਮੈਂ?
ਨਹੀਂ ਤੈਨੂੰ ਸੱਦਿਆ ਕਿਸ ਲਈ ਆ?
ਮੈਨੂੰ ਸੱਦਿਆ ਤੂੰ ਟੂਟੀਆਂ 'ਚ ਪਾਣੀ ਲਿਆਉਣ ਲਈ ਸੱਦਿਆ।
ਹਨਾ, ਤੈਨੂੰ ਪਾਣੀ ਲਿਆਉਣ ਵਾਸਤੇ ਕਿਹਾ ਸੀ ਨਾ।
ਹਾਂ
ਬਲਵਿੰਦਰ ਨੇ ਤੇਰੇ ਨਾਲ ਕੀ ਗੱਲ ਕੀਤੀ ਵੀ ਪਾਣੀ ਲਿਆਉਣਾ ਹੈ, ਤੇ ਤੂੰ ਹੁਣ ਕਦੇ ਟੂਟੀਆਂ ਛੇੜਨ ਲੱਗ ਪੈਣਾ, ਕਦੇ ਕੁਛ ਛੇੜਨ ਲੱਗ ਪੈਣਾ ਯਾਰ।
ਹਾਂ ਉਹ ਬਾਈ ਬਲਵਿੰਦਰ ਨੇ ਮੇਰੀ ਦੱਸ ਐਵੇਂ ਨਹੀਂ ਪਾਤੀ, ਜੇ ਆਪਾਂ ਟੌਪ ਦਾ ਕੰਮ ਜਾਣਦੇ ਆ ਨਾ ਤੇ ਫੇਰ ਹੀ ਉਹਨੇ ਭੇਜਿਆ ਮੈਨੂੰ।
ਉਹ ਨਹੀਂ ਉਹ ਭਰਾਵਾ ਤੂੰ ਨਹੀਂ, ਤੂੰ ਐਂ ਕਰ, ਆ ਲੈ ਆ ਬਾਲਟੀ ਚੱਕ ਤੇ ਗਵਾਂਢੀਆਂ ਘਰੋਂ ਪਾਣੀ ਲੈ ਕੇ ਆ, ਚੱਲ।
ਅੱਛਾ ਮੈਂ ਪਾਣੀ ਲੈ ਕੇ ਆਵਾਂ ਹੈਂ।
ਹਾਂ ਨਹੀਂ ਤਾਂ ਜਾ ਉੱਥੋਂ ਡੰਡੀ ਪੈ ਜਾ, ਚੱਲ ਚੱਕ ਉੱਥੋਂ, ਚੱਲ ਡੰਡੀ ਪੈ ਇੱਥੋਂ।
ਮੇਰੀ ਗੱਲ ਸੁਣ, ਮੈਂ ਪਲੰਬਰ ਦਾ ਕੰਮ ਕਰਦਾ, ਮੈਂ ਤੇਰਾ ਪਾਣੀ ਢੋਣ ਵਾਸਤੇ ਨਹੀਂ ਇੱਥੇ ਆਇਆਗਾ।
ਤੇ ਕਿਉਂ ਜਦੋਂ ਤੈਨੂੰ ਸੱਦਿਆ ਪਾਣੀ ਦਾ, ਤੂੰ ਜਦੋਂ ਗੱਲ ਹੋਈ ਹੈ ਮੇਰੀ ਬਲਵਿੰਦਰ ਨਾਲ,
ਯਾਰ ਗੱਲ ਹੋਈ ਹੈ ਫਿਰ ਟੂਟੀਆਂ ਰਾਹੀਂ ਪਾਣੀ ਜੇ ਟੈਂਕੀ ਉੱਤੇ ਹੋਊਗੀ।
ਟੂਟੀਆਂ ਰਾਹੀਂ ਨਹੀਂ ਆਉਣਾ, ਟੂਟੀਆਂ ਰਾਹੀਂ ਨਾ ਇਹ ਗੱਲ ਹੀ ਨਾ ਕਰੀ ਇਦੋਂ ਮੁੜ ਕੇ।
ਉਹ ਯਾਰ ਮੇਰੀ ਗੱਲ ਸੁਣ, ਮੇਰਾ ਬਲੱਡ ਨਾ ਵਧਾ, ਠੀਕ ਆ ਨਾ?
ਆ ਬਲੱਡ ਨਾ ਵਧਾ
ਪਾਣੀ ਉੱਤੇ ਟੈਂਕੀ ਰੱਖੀ ਹੋਊਗੀ, ਪਾਈਪਲਾਈਨ ਪਾਈ ਹੋਊਗੀ, ਫੇਰ ਟੂਟੀ 'ਚ ਪਾਣੀ ਆਊਗਾ। ਐ ਪਾਣੀ ਕਿਵੇਂ ਆ ਜਾਊਗਾ ਯਾਰ?
ਯਾਰ। ਮੈਂ ਨਹੀਂ ਨਾ ਤਾਂ ਪਾਈਪ ਲਵਾਉਣੀ ਨਾ ਟੈਂਕੀ ਰਖਾਉਣੀ ਉੱਤੇ, ਬਾਲਟੀਆਂ ਰਾਹੀਂ ਪਾਣੀ ਲਿਆਉਣਾ ਪਊਗਾ ਤੈਨੂੰ।
ਅੱਛਾ
ਤਨਖਾਹ ਦੱਸ ਦੀ ਕਿੰਨੇ ਪੈਸੇ ਲਏਗਾ, ਮੈਂ ਦੇ ਦੂੰਗਾ ਤੈਨੂੰ।
ਮੇਰੀ ਗੱਲ ਸੁਣ, ਮੈਂ ਕੋਈ ਐਵੇਂ ਲੰਡੂ ਲੁੰਡੂ ਮਿਸਤਰੀ ਨਹੀਂ ਤੁਰਿਆ ਫਿਰਦਾ ਗਾ, ਠੀਕ ਆ ਨਾ? ਇੰਟਰਨੈਸ਼ਨਲ ਮਿਸਤਰੀ ਆ, ਟੌਪ ਦਾ ਕੰਮ ਆਪਣਾ।
ਭਰਾਵਾ ਤੂੰ ਜਾ ਯਾਰ ਜਾ, ਐਵੇਂ ਦਿਮਾਗ ਨਾ ਖਰਾਬ ਕਰ। ਸਵੇਰੇ ਸਵੇਰੇ ਪਤਾ ਨਹੀਂ ਕਿਹਦਾ ਮੂੰਹ ਵੇਖ ਕੇ ਆ, ਬੰਦਾ ਹੀ ਨਹੀਂ ਤੂੰ ਕੰਮ ਦਾ। ਜਾਂ ਪਾਣੀ ਲਿਆਉਣਾ ਤਾਂ ਲਿਆ, ਨਹੀਂ ਤਾਂ ਜਾ ਇੱਥੋਂ।
ਪਹਿਲਾਂ ਤਾਂ ਮੇਰੇ ਨਾਲ ਨਾ ਤਮੀਜ਼ ਨਾਲ ਗੱਲ ਕਰ।
ਉਹ ਤਮੀਜ਼ ਨਾਲ ਗੱਲ ਕਰੀ ਜਾਂਦਾ ਹੁਣ ਮੈਂ।
ਅਸੀਂ ਹੋਰ ਵੀ ਗਾਹਕਾਂ ਦਾ ਕੰਮ ਕਰਦੇ ਹਾਂ, ਠੀਕ ਆ?
ਆਹ
ਪਹਿਲਾਂ ਤੂੰ ਚਾਹ ਨਹੀਂ ਪਾਣੀ ਨਹੀਂ ਪੁੱਛਿਆ ਹੁਣ ਸਾਰੀ ਯਾਰ, ਮੈਂ ਤਾਂ ਉਹਦੀ ਵੇਖ ਲਈ ਬੰਦਾ ਕਿ
ਚਾਹ ਤੈਨੂੰ ਪਿਆ ਕੇ ਮੈਂ ਕੀ ਕਰੂੰ? ਪਹਿਲਾਂ ਤਾਂ ਗਰਮੀ 'ਚ ਆਇਆ ਤੂੰ, ਤਪਿਆ ਪਿਆ ਪੂਰਾ।
ਤਾਂ ਪਿਆ ਪਿਆ। ਜਦੋਂ ਤੇਰੇ ਵਰਗੇ ਮਾੜੇ ਗਾਹਕ ਟੱਕਰ ਜਾਂਦੇ ਤਾਂ ਉਦੋਂ ਫਿਰ ਤਪਣਾ ਹੀ ਪੈਂਦਾ।
ਉਹ ਯਾਰ ਮੇਰੇ ਨਾਲ ਗੱਲਾਂ ਜੀ ਨਾ ਕਰ ਬਾਈ, ਤੂੰ ਜਾ ਇੱਥੋਂ ਚੱਲ। ਸਵੇਰੇ ਸਵੇਰੇ ਮੂਡ ਖਰਾਬ ਕੀਤਾ, ਚੱਲ ਯਾਰ ਇੱਥੋਂ।
ਤੂੰ ਐਂ ਕਰ, ਮੇਰਾ ਚਾਰਜ ਦੇ ਤੇ ਮੈਂ ਜਾਵਾਂ।
ਉਹ ਚਾਰਜ ਹੁਣ ਮੇਰੇ ਕੋਲ ਕਿੱਥੇ ਯਾਰ ਤੇਰਾ ਚਾਰਜ? ਤੂੰ ਘਰੇ ਲਾਇਆ ਹੋਣਾ ਆਪਦਾ, ਮੈਨੂੰ ਕੀ ਪਤਾ, ਮੇਰੇ ਕੋਲ ਥੋੜੀ ਆ।
ਤੂੰ ਯਾਰ ਮੇਰੇ ਕੋਲ ਇੰਨਾ ਟਾਈਮ ਨਹੀਂਗਾ, ਮੈਂ ਤੈਨੂੰ ਪੰਜਾਬੀ 'ਚ ਦੱਸੀ ਜਾਂਦਾ ਵੀ ਮੇਰਾ 500 ਰੁਪਈਆ ਕੱਢ ਜਿਹੜਾ ਮੈਂ ਤੇਲ ਬਾਲ ਕੇ ਆਇਆ ਤੇ ਮੈਂ ਆਪਦਾ ਜਾਵਾਂ।
ਆਹ ਕਿਹੜਾ 500? ਕਿਹੜਾ 500? ਕੰਮ ਤੂੰ ਕੀਤਾ ਨਹੀਂ, 500 ਤੈਨੂੰ ਕਿਵੇਂ ਦੇਵਾਂ ਮੈਂ?
ਬਾਈ ਮੈਂ ਤੇਲ ਬਾਲ ਕੇ ਆਇਆ ਯਾਰ, ਘੰਟਾ ਤੂੰ ਮੇਰਾ ਖਰਾਬ
ਤੇ ਤੇਲ ਬਾਲ ਕੇ ਫਿਰ ਕੰਮ ਕਰਨ ਵਾਸਤੇ ਆਇਆ ਸੀ ਨਾ ਤੇਲ ਬਾਲ ਕੇ।
ਯਾਰ, ਘੰਟਾ ਤਾਂ ਤੂੰ ਮੇਰਾ ਊਂ ਖਰਾਬ ਕਰਤਾ, ਠੀਕ ਆ? ਮੇਰਾ ਨਾ ਹੋਰ 2 ਮਿੰਟ ਮੈਂ ਖੜਾ ਰਹਾ ਤੇ ਮੇਰਾ ਪਾਰਾ ਵਾਜੂਗਾ।
ਬਾਈ
ਤੂੰ ਮੇਰਾ ਯਾਰ 500 ਰੁਪਈਆ, ਮੈਂ ਤੈਨੂੰ ਪੰਜਾਬੀ 'ਚ ਦੱਸੀ ਨਾ, 500 ਰੁਪਈਆ ਕੱਢ, ਮੈਂ ਜਾ ਕੇ ਅਗਲੇ ਘਰੇ ਕੰਮ ਕਰਨਾ।
ਪੈਸੇ ਹੈ ਨਹੀਂ ਜੇ, ਮੈਂ ਕਹਿੰਦਾ ਜਮਾਂ ਝੂਠ ਆ, ਪੈਸੇ ਹੈ ਨਹੀਂ। ਜੇ ਚਾਹੀਦੇ ਆ ਪੈਸੇ ਮੈਂ ਦੇਊਂਗਾ। ਅੱਜ ਪਾਣੀ ਲੈ ਕੇ ਆ ਫਿਰ। ਓਏ ਬਾਲਟੀ ਤੋੜਤੀ ਆ।
ਹਜੇ ਤਾਂ ਤੇਰੀ ਬਾਲਟੀ ਤੋੜੀ ਆ, ਤੇ ਜੇ ਮੈਂ 2 ਮਿੰਟ ਹੋਰ ਖੜਾ ਰਹਿਣਾ ਤੇ ਫਿਰ ਤੈਨੂੰ ਵੀ ਤੋੜ ਦੂੰਗਾ।
ਉਹ ਤੂੰ ਜਾ ਕੰਮ ਕਰ ਭਰਾਵਾ ਆਪਦਾ।
ਤੂੰ ਯਾਰ ਚੁੱਪ ਕਰਕੇ ਮੇਰੇ ਪੈਸੇ ਦੇ ਤੇ ਮੈਂ ਜਾਣ ਵਾਲਾ ਬਣਾ, ਠੀਕ ਹੈ? ਐਵੇਂ ਮੇਰੇ ਨਾਲ ਬਾਹਲੀ ਭਗਾਈ ਨਾ ਮਾਰ, ਤੈਨੂੰ ਮੈਂ ਕਹਿ ਤਾ।
ਹੈ ਨਹੀਂ ਕਿ ਪੈਸੇ, ਡੰਡੀ ਪੈਸਾ ਚੱਕ ਸਮਾਨ ਆਪਦਾ।
ਤੂੰ ਯਾਰ ਪੈਸੇ ਬਾਈ ਯਾਰ ਦੇਣੇ ਆ ਕਿਵੇਂ ਕਰਾਉਣੀ ਆ?
ਮੈਂ ਤੈਨੂੰ ਕਹਿੰਦਾ ਨਹੀਂ ਪੈਸੇ ਦੇਣੇ ਯਾਰ, ਪਾਣੀ ਤੂੰ ਲਿਆਉਂਦਾ ਨਹੀਂ, ਪੈਸੇ ਤੈਨੂੰ ਕਿੱਥੋਂ ਦੇਦਾ ਮੈਂ?
ਯਾਰ ਮੈਂ ਤੈਨੂੰ ਕਹਿਤਾ ਵੀ ਮੈਥੋਂ ਪਾਣੀ ਨਹੀਂ ਆਉਂਦਾ, ਜਿਹੜਾ ਤੈਨੂੰ ਮਿਸਤਰੀ ਚੰਗਾ ਲੱਗਦਾ ਉਹ ਸੱਦ ਲਈ, ਮੇਰੇ ਪੈਸੇ ਦੇ।
ਓ ਯਾਰ ਤੂੰ ਤੂੰ ਮੈਂ ਮੈਂ ਨਾ ਕਰ, ਹੱਥ ਮੇਰਾ ਵੀ ਬਹੁਤ ਗਰਮ ਆ, ਦੱਸਤਾ ਤੈਨੂੰ, ਮੇਰਾ ਹੱਥ ਭੈੜਾ ਮੇਰਾ।
ਉਹ ਯਾਰ ਤੂੰ ਹੱਥ ਗਰਮ ਤੂੰ ਕੀ ਕਰ ਲੇਂਗਾ ਯਾਰ?
ਕੀ ਮੇਰੀ ਗੱਲ ਸੁਣ, ਓ ਹਲੋ
ਤੂੰ ਬਾਹਰ ਚਾ, ਮੈਂ ਤੇਰਾ ਆਂਢ ਗੁਆਂਢ ਚ ਕੱਢਦਾ ਜਲੂਸ।
ਫੜ ਫੜ
ਕੀ ਗੱਲ ਆ ਤੈਨੂੰ?
ਦਿਨਾ ਪੈਸੇ।